ਸਾਹਿਬ ਜੀਓ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ
ਕਾਮ ਕ੍ਰੋਧ ਅਰ ਲੋਭ ਮੋਹ
ਬਿਨਸ ਜਾਏ ਅਹੰਮੇਵ।
ਬਿਨਸ ਜਾਏ ਅਹੰਮੇਵ।
ਨਾਨਕ ਪ੍ਰਭ ਸ਼ਰਨਾਗਤੀ
ਨਾਨਕ ਪ੍ਰਭ ਸ਼ਰਨਾਗਤੀ।
ਕਰ ਪ੍ਰਸਾਦ ਗੁਰਦੇਵ।
ਕਰ ਪ੍ਰਸਾਦ ਗੁਰਦੇਵ।
ਅਸ਼ਟਪਦੀ। ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਹੀ,
ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਏ।
ਤਿਸ ਠਾਕਰ ਕੋ ਰਖ ਮਨ ਮਾਹੀ।
ਤਿਸ ਠਾਕੁਰ ਕੋ ਰਖ ਮਨ ਮਾਹਿ।
ਜਹ ਪ੍ਰਸਾਦ ਸੁਗੰਧਤ ਤਨ ਲਾਵੈ,
ਜਹ ਪ੍ਰਸਾਦ ਸੁਗੰਧਤ ਤਨ ਲਾਵੈ।
ਤਿਸ ਕੋ ਸਿਮਰਤ ਪਰਮ ਗਤ ਪਾਵੈ।
ਤਿਸ ਕੋ ਸਿਮਰਤ ਪਰਮ ਗਤ ਪਾਵੈ।
ਜਹ ਪ੍ਰਸਾਦ ਬਸੈ ਸੁਖ ਮੰਦਰ,
ਜਹ ਪ੍ਰਸਾਦ ਵਸੈ ਸੁਖ ਮੰਦਰ।
ਤਿਸੈ ਧਿਆਏ ਸਦਾ ਮਨ ਅੰਦਰ।
ਤਿਸੈ ਧਿਆਏ ਸਦਾ ਮਨ ਅੰਦਰ।
ਜਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ,
ਜਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ।
ਆਠ ਪਹਿਰ ਸਿਮਰੋ ਤਿਸ ਰਸਨਾ।
ਆਠ ਪਹਿਰ ਸਿਮਰੋ ਤਿਸ ਰਸਨਾ।
ਜਹ ਪ੍ਰਸਾਦ ਰੰਗ ਰਸ ਭੋਗ,
ਜਹ ਪ੍ਰਸਾਦ ਰੰਗ ਰਸ ਭੋਗ।
ਨਾਨਕ ਸਦਾ ਧਿਆਈਐ ਧਿਆਵਣ ਜੋਗ।
ਨਾਨਕ ਸਦਾ ਧਿਆਈਐ ਧਿਆਵਨ ਜੋਗ।
ਨਾਨਕ ਸਦਾ ਧਿਆਈਐ ਧਿਆਵਣ ਜੋਗ।
ਨਾਨਕ ਸਦਾ ਧਿਆਈਐ ਧਿਆਵਨ ਜੋਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਪੰਜ ਅਸ਼ਟਪਦੀਆਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ ਜੀ, ਤੇ ਛੇਵੀਂ ਅਸ਼ਟਪਦੀ ਦੀ ਜਿਹੜੀ ਵਿਚਾਰ ਹੈ ਉਹ ਅੱਜ ਆਪਾਂ ਆਰੰਭ ਕਰਨੀ ਹੈ।
ਅਸ਼ਟਪਦੀ ਤੋਂ ਪਹਿਲਾਂ ਸ਼ਲੋਕ ਔਰ ਅਸ਼ਟਪਦੀ ਦੇ ਪਹਿਲੇ ਪਦੇ ਦਾ ਪਾਠ ਆਪਾਂ ਸੰਗਤੀ ਰੂਪ ਕੀਤਾ ਹੈ। ਤੇ ਆਓ ਗੁਰਮੁਖੋ, ਹੁਣ ਆਪਾਂ ਇਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜਿਵੇਂ ਸੁਖਮਨੀ ਸਾਹਿਬ ਜੀ ਨੂੰ ਵਿਉਂਤਬੰਦ ਕੀਤਾ, ਅਸ਼ਟਪਦੀ ਤੋਂ ਪਹਿਲਾਂ ਸ਼ਲੋਕ ਉਚਾਰਨ ਕੀਤਾ। ਤੋ ਪਾਵਨ ਸ਼ਲੋਕ ਹੈ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ। ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਨਾਨਕ ਵੀ ਸੰਬੋਧਨ ਹੈ, ਪ੍ਰਭ ਵੀ ਸੰਬੋਧਨ ਹੈ, ਗੁਰਦੇਵ ਵੀ ਸੰਬੋਧਨ ਹੈ। ਅਰਦਾਸ ਹੋ ਰਹੀ ਹੈ ਗੁਰਮੁਖੋ। ਇੱਥੇ ਸ਼ੁਰੂਆਤ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸਾਨੂੰ ਸਮਝਾ ਦਿੱਤਾ ਵੀ ਸ਼ਲੋਕ ਦੇ ਵਿੱਚ ਅਰਦਾਸ ਹੋ ਰਹੀ ਹੈ, ਤੇ ਪੂਰੀ ਅਸ਼ਟਪਦੀ ਦੇ ਵਿੱਚ ਇਹ ਸਮਝਾਇਆ ਸਿੱਖ ਦੀ ਅਰਦਾਸ ਵਿੱਚ ਹੋਣਾ ਕੀ ਚਾਹੀਦਾ ਹੈ। ਨੁਕਤਾ ਬੜੇ ਧਿਆਨ ਨਾਲ ਸਮਝੋ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਹੇ ਪ੍ਰਭੂ, ਹੇ ਨਾਨਕ, ਤੂੰ ਕਹਿ ਕਿ ਹੇ ਪ੍ਰਭੂ, ਹੇ ਗੁਰਦੇਵ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਮੇਰੇ ਤੇ ਪ੍ਰਸਾਦ ਕਰ, ਕਿਰਪਾ ਕਰ। ਪਹਿਲਾਂ ਦੂਸਰੀ ਪੌੜੀ, ਦੂਸਰੇ ਪੰਕਤੀ ਜਿਹੜੀ ਉਹਨੂੰ ਸਮਝੋ। ਹੇ ਨਾਨਕ ਤੂੰ ਆਖ, ਹੇ ਪ੍ਰਭੂ, ਹੇ ਗੁਰਦੇਵ, ਸ਼ਰਨਾਗਤੀ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਕਰ ਪ੍ਰਸਾਦ, ਤੂੰ ਮੇਰੇ ਉੱਤੇ ਪ੍ਰਸਾਦ ਕਰ, ਤੂੰ ਮੇਰੇ ਤੇ ਕਿਰਪਾ ਕਰ, ਹੇ ਮੇਰੇ ਗੁਰਦੇਵ ਕਿਰਪਾ ਕਰੋ। ਹੁਣ ਗੁਰਮੁਖੋ ਜਦੋਂ, ਅੱਛਾ ਇੱਕ ਬੇਨਤੀ ਹੋਰ ਸਮਝੋ, ਕਦੇ ਵੀ ਨਾ ਇਹਨੂੰ ਪ੍ਰਸ਼ਾਦ ਨਹੀਂ ਪੜ੍ਹਨਾ, ਬਿੰਦੀ ਲਾ ਕੇ ਨਹੀਂ ਪੜ੍ਹਨਾ। ਤੇ ਜਿਹੜੀ ਸ਼ਰਨਾਗਤੀ ਹੈ ਉਹਨੂੰ ਸੱਸੇ ਨੂੰ ਬਿੰਦੀ ਲਾ ਕੇ ਪੜ੍ਹਨਾ, ਸ਼ਰਨਾਗਤੀ।
ਪ੍ਰਸਾਦ ਨੂੰ ਜਦੋਂ ਅਸੀਂ ਪ੍ਰਸ਼ਾਦ ਪੜ੍ਹ ਜਾਵਾਂਗੇ ਨਾ, ਉਹਦਾ ਅਰਥ ਫਿਰ ਕੜਾਹ ਪ੍ਰਸ਼ਾਦ ਬਣ ਜਾਏਗਾ। ਇਸ ਕਰਕੇ ਇਹਨੂੰ ਪ੍ਰਸ਼ਾਦ ਨਹੀਂ, ਪ੍ਰਸਾਦ, ਬਿਨਾਂ ਬਿੰਦੀ ਤੋਂ ਪੜ੍ਹਨਾ ਪ੍ਰਸਾਦ ਇੱਦਾਂ। ਤੋ ਅਰਦਾਸ ਕਾ ਕਿਸ ਲਈ ਹੋ ਰਹੀ ਹੈ? ਅਰਦਾਸ ਹੋ ਰਹੀ ਹੈ, ਹੇ ਪ੍ਰਭੂ ਮੇਰੇ ਮਨ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ ਬਿਨਸ ਜਾਏ। ਕਿਉਂ ਬਿਨਸ ਜਾਏ? ਕਿਉਂਕਿ ਅਰਦਾਸ ਉੱਥੇ ਹੀ ਗੁਰਮੁਖੋ ਹੋਵੇਗੀ ਜਿੱਥੇ ਇਹ ਪੰਜ ਵਿਕਾਰ ਬਿਨਸ ਜਾਣਗੇ। ਜੇ ਇਹ ਪੰਜ ਵਿਕਾਰ ਬਿਨਸਣਗੇ ਨਹੀਂ ਨਾ, ਫਿਰ ਅਰਦਾਸ ਵਿੱਚ ਸ਼ੁਕਰਾਨਾ ਨਹੀਂ ਹੋਏਗਾ। ਤੇ ਜਿਹੜੀ ਸਿੱਖ ਦੀ ਅਰਦਾਸ ਹੈ ਨਾ, ਅੱਗੇ ਆਪਾਂ ਜਿਹੜਾ ਪਹਿਲਾ ਪਦਾ ਹੈ ਉਹਨੂੰ, ਪਹਿਲੇ ਪਦ ਨੂੰ ਤੁਸੀਂ ਧਿਆਨ ਨਾਲ ਦੇਖੋ, ਉੱਥੇ ਵਾਰ-ਵਾਰ ਸ਼ਬਦ ਜਹ ਪ੍ਰਸਾਦ ਆ ਰਿਹਾ ਹੈ। ਜਿਸ ਦੀ ਕਿਰਪਾ ਦੇ ਨਾਲ, ਜਿਸ ਦੀ ਕਿਰਪਾ ਦੇ ਨਾਲ ਤੈਨੂੰ ਇਹ ਵੀ ਮਿਲਿਆ, ਉਹ ਵੀ ਮਿਲਿਆ, ਆਹ ਵੀ ਮਿਲਿਆ, ਆਹ ਦਾਤਾਂ ਮਿਲੀਆਂ। ਹੇ ਭਾਈ, ਫਿਰ ਤੂੰ ਉਸ ਦਾ ਨਾਮ ਜਪਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ। ਕਿਉਂਕਿ ਗੁਰਮੁਖੋ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਬਿਨਸੇਗਾ ਨਾ ਆਤਮਾ ਦੇ ਵਿੱਚੋਂ, ਤੇ ਫਿਰ ਅਰਦਾਸ ਦੇ ਵਿੱਚ ਰੋਸੇ ਨਹੀਂ ਹੋਣਗੇ, ਅਰਦਾਸ ਵਿੱਚ ਉਲਾਂਭੇ ਨਹੀਂ ਹੋਣਗੇ, ਅਰਦਾਸ ਵਿੱਚ ਸ਼ੁਕਰਾਨਾ ਹੋਏਗਾ। ਤੇ ਗੁਰੂ ਪਾਤਸ਼ਾਹ ਨੇ ਸਿੱਖ ਨੂੰ ਵਾਰ-ਵਾਰ ਇਹ ਸਮਝਾਇਆ, ਇਹ ਪੂਰੀ ਦੀ ਪੂਰੀ ਅਸ਼ਟਪਦੀ ਦੇ ਵਿੱਚ ਸਮਝਾਇਆ ਵੀ ਇਹ ਵੀ ਤੈਨੂੰ ਮਿਲਿਆ ਹੈ, ਇਹ ਵੀ ਤੈਨੂੰ ਮਿਲਿਆ ਹੈ, ਇੱਥੇ ਵੀ ਰੱਬ ਦੀ ਕਿਰਪਾ ਤੇਰੇ ਤੇ ਹੋਈ ਹੈ, ਫਿਰ ਸ਼ੁਕਰਾਨਾ ਕਰਕੇ ਉਹਨੂੰ ਯਾਦ ਕਰਿਆ ਕਰ। ਪੂਰੀ ਅਸ਼ਟਪਦੀ ਇਹ ਕਹਿ ਲਓ ਵੀ ਸਾਨੂੰ ਸ਼ੁਕਰਾਨਾ ਕਰਨਾ ਸਿਖਾਉਂਦੀ ਹੈ। ਪੂਰੀ ਅਸ਼ਟਪਦੀ ਸਾਨੂੰ ਉਲਾਂਭੇ ਰੋਸਿਆਂ ਨੂੰ ਛੱਡਣਾ ਸਿਖਾਉਂਦੀ ਹੈ ਵੀ ਛੱਡ ਦੇ ਉਲਾਂਭੇ, ਵੀ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ। ਪਿੱਛੇ ਪੜ੍ਹਿਆ ਸੀ ਨਾ ਆਪਾਂ, ਏਕ ਭੀ ਨਾ ਦੇ ਦਸ ਭੀ ਹਰਲੇ ਤੋ ਮੂੜਾ ਕਉ ਕਹਾ ਕਰੇ। ਵੀ ਜੇ ਇੱਕ ਵੀ ਨਾ ਦਿੰਦਾ, ਜਿਹੜਾ ਦਿੱਤਾ ਹੈ ਉਹ ਵੀ ਖੋਹ ਲੈਂਦਾ, ਦਸ ਫਿਰ ਤੂੰ ਕੀ ਕਰ ਲੈਂਦਾ। ਇਸ ਕਰਕੇ ਜੋ ਕੁਛ ਤੈਨੂੰ ਮਿਲਿਆ ਇਹ ਉਹਦੀ ਕਿਰਪਾ ਹੈ, ਉਹਦਾ ਤਰਸ ਹੈ, ਉਹਦੀ ਦਇਆ ਹੈ। ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਛੱਡ ਕੇ, ਸਭ ਕੁਛ ਤਿਆਗ ਕੇ, ਕਿਉਂਕਿ ਜਿੱਥੇ ਕਾਮ ਹੋਵੇਗਾ ਉੱਥੇ ਵੀ ਗੁਰਮੁਖੋ ਮੰਗ ਹੋਵੇਗੀ, ਜਿੱਥੇ ਲੋਭ ਮੋਹ ਹੋਵੇਗਾ ਉੱਥੇ ਵੀ ਮੰਗ ਹੋਵੇਗੀ, ਜਿੱਥੇ ਹੰਕਾਰ ਹੋਵੇਗਾ ਉੱਥੇ ਤੇ ਸ਼ੁਕਰਾਨਾ ਆ ਹੀ ਨਹੀਂ ਸਕਦਾ।
ਸ਼ੁਕਰ ਸ਼ੁਕਰਾਨਾ ਕਿੱਥੇ? ਜਿੱਥੇ ਹੰਕਾਰ ਹੋਵੇਗਾ ਉੱਥੇ ਤੇ ਮੈਂ ਮੈਂ ਹੋਵੇਗੀ। ਇਸ ਕਰਕੇ ਗੁਰੂ ਪਾਤਸ਼ਾਹ ਆਰੰਭਤਾ ਵਿੱਚ ਇਹ ਅਰਦਾਸ ਕਰਦੇ ਨੇ, ਹੇ ਪ੍ਰਭੂ, ਹੇ ਪ੍ਰਮਾਤਮਾ ਜੀ, ਕਿਰਪਾ ਕਰੋ ਆ ਪੰਜ ਬੁਰਾਈਆਂ ਨੇ ਜਿਹੜੀਆਂ ਇਹ ਮੇਰੇ ਮਨ ਦੇ ਵਿੱਚੋਂ, ਮੇਰੇ ਜੀਵਨ ਦੇ ਵਿੱਚੋਂ ਬਿਨਸ ਜਾਣ। ਬਿਨਸ ਜਾਏ ਅਹਮੇਵ, ਇਹ ਸਭ ਕੁਝ ਬਿਨਸ ਜਾਏ। ਇਹ ਇਹ ਬਿਨਸਣਗੇ ਤੇ ਫਿਰ ਮੈਂ ਸਹੀ ਅਰਦਾਸ ਕਰ ਸਕਾਂਗਾ, ਜਿਹੜੀ ਅਰਦਾਸ ਮੈਨੂੰ ਕਰਨੀ ਚਾਹੀਦੀ ਹੈ, ਸ਼ੁਕਰਾਨੇ ਦੀ ਅਰਦਾਸ, ਸਬਰ ਤੇ ਸੰਤੋਖ ਦੀ ਅਰਦਾਸ, ਪਰਮਾਤਮਾ ਦੇ ਧੰਨਵਾਦ ਦੀ ਅਰਦਾਸ। ਤੋ ਪਾਤਸ਼ਾਹ ਆਰੰਭਤਾ ਕਰਦੇ ਨੇ, ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੀ। ਅੱਛਾ, ਇਹਨੂੰ ਨਾ ਛੱਤੀ ਹੀ ਇਦਾਂ ਖਿੱਚ ਕੇ ਨਹੀਂ ਬੋਲਣਾ ਜ਼ਿਆਦਾ, ਨਾਰਮਲ ਛੱਤੀ ਛੱਤੀ ਇਦਾਂ। ਕਈ ਕਈ ਸੰਗਤਾਂ ਇਦਾਂ ਹਾਹਾ ਪਿੱਛੇ ਦੇਖ ਕੇ ਛੱਤੀ ਹੀ ਇਦਾਂ ਇਦਾਂ ਨਹੀਂ ਉਚਾਰਨ ਕਰਨਾ ਇਹਨੂੰ। ਇਸ ਕਰਕੇ ਜਿਹ ਪ੍ਰਸਾਦ, ਜਿਸ ਦੀ ਕਿਰਪਾ ਦੇ ਨਾਲ, ਜਿਸ ਤੇ ਤਰਸ ਦੇ ਨਾਲ, ਛੱਤੀ ਅੰਮ੍ਰਿਤ ਖਾਹੀ, ਤੂੰ ਛੱਤੀ ਪ੍ਰਕਾਰ ਦੇ, ਛੱਤੀ ਇੱਥੇ ਗਿਣਤੀ ਵਾਚਕ ਹੀ ਹੈ, ਗਿਣਤੀ ਵਾਲਾ ਹੀ ਹੈ, ਛੱਤੀ ਪ੍ਰਕਾਰ ਦੇ ਭੋਜਨ ਖਾ ਰਿਹਾ ਤੂੰ ਅੰਮ੍ਰਿਤ ਸਮਾਨ। ਕੱਲੇ ਕੱਲੇ ਛੱਤੀ ਭੋਜਨ ਨਹੀਂ ਖਾ ਰਿਹਾ, ਅੰਮ੍ਰਿਤ ਸਮਾਨ ਭਾਵ ਚੰਗੇ ਖਾ ਰਿਹਾ, ਸਵਾਦਿਸ਼ਟ ਭੋਜਨ ਖਾ ਰਿਹਾ ਤੂੰ। ਇੱਥੇ ਜਿਹੜਾ ਛ ਅੰਮ੍ਰਿਤ ਸ਼ਬਦ ਹੈ ਨਾ, ਇਹ ਛੱਤੀ ਪ੍ਰਕਾਰ ਦੇ ਸਵਾਦਲੇ ਭੋਜਨਾਂ ਵਾਸਤੇ ਆ ਰਿਹਾ ਹੈ। ਤੋ ਪਾਤਸ਼ਾਹ ਕਹਿੰਦੇ ਤਿਸ ਠਾਕਰ ਕੋ ਰਖ ਮਨ ਮਾਹੀ। ਫਿਰ ਉਸ ਠਾਕਰ ਨੂੰ, ਕਿਹੜਾ ਠਾਕਰ? ਜਿਹਦੀ ਕਿਰਪਾ ਦੇ ਨਾਲ ਇਹ ਸਭ ਕੁਝ ਖਾ ਰਿਹਾ। ਅਰਥ ਕੀ ਬਣਿਆ ਗੁਰਮੁਖੋ? ਦੇਖੋ, ਇੱਕ ਨਾ ਇੱਕ ਬਚਨ ਆਉਂਦਾ ਭਗਤ ਬਾਬਾ ਕਬੀਰ ਸਾਹਿਬ ਜੀ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਅੰਦਰ। ਪੰਕਤੀਆਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਗੀਆਂ, ਭੂਖੇ ਭਗਤ ਨਾ ਕੀਜੈ ਯੈ ਮਾਲਾ ਆਪਣੀ ਲੀਜੈ, ਮੈਂ ਨਾਹੀ ਕਿਸੀ ਕਾ ਦੇ ਹਉ ਮੰਗੋ ਸੰਤਨ ਰੇਣਾ, ਮੈਂ ਨਾਹੀ ਕਿਸੀ ਕਾ ਦੇਣਾ। ਇੱਦਾਂ ਹੇ ਪ੍ਰਮਾਤਮਾ, ਭੁੱਖੇ ਤੋਂ ਭਗਤੀ ਨਹੀਂ ਹੁੰਦੀ। ਅਰਥ ਕੀ ਬਣਿਆ ਇਹਦਾ? ਕਿ ਮੈਨੂੰ ਤੂੰ ਰਜਾ, ਮੈਂ ਤੇਰੇ ਸ਼ੁਕਰਾਨੇ ਵਿੱਚ ਭਗਤੀ ਕਰਾਂ। ਭੁੱਖੇ ਭਗਤ ਨਾ ਕੀਜੈ ਦਾ ਕੀ ਅਰਥ? ਇਹ ਥੋੜ੍ਹਾ ਬਣਾ ਢਿੱਡ ਤੋਂ ਭੁੱਖਾ ਮੈਂ। ਅਸੀਂ ਅਸੀਂ ਆਮ ਤੌਰ ਤੇ ਇਹਦਾ ਇਹੀ ਲੈ ਜਾਂਦੇ ਹਾਂ ਅਰਥ ਵੀ ਢਿੱਡ ਤੋਂ ਭੁੱਖੇ ਤੋਂ ਭਗਤੀ ਨਹੀਂ ਜੀ ਹੁੰਦੀ, ਪਹਿਲਾਂ ਰਜਾਓ ਮੈਨੂੰ ਫਿਰ ਭਗਤੀ ਕਰੂੰਗਾ। ਰੱਜ ਕੇ ਤਾਂ ਨੀਂਦ ਆਉਂਦੀ, ਕਿੱਥੇ ਭਗਤੀ ਹੁੰਦੀ ਹੈ? ਇਹ ਅਰਥ ਨਹੀਂ ਬਣਦਾ ਇੱਥੇ। ਭੁੱਖੇ ਦਾ ਅਰਥ ਹੈ ਜਿਹਦੇ ਮਨ ਵਿੱਚ ਅਜੇ ਭੁੱਖ ਹੀ ਹੈ, ਲਾਲਸਾਵਾਂ ਨੇ, ਮੰਗਾਂ ਨੇ ਹਜੇ।
ਇਹ ਨੁਕਤਾ ਬੜੇ ਧਿਆਨ ਨਾਲ ਸਮਝੋ। ਭੁੱਖੇ ਦਾ ਅਰਥ ਉੱਥੇ ਪੇਟ ਤੋਂ ਭੁੱਖਾ ਨਹੀਂ, ਭੁੱਖੇ ਦਾ ਕੀ ਅਰਥ ਹੈ? ਅਜੇ ਰੱਜਿਆ ਹੀ ਨਹੀਂ, ਅਜੇ ਲਾਲਸਾਵਾਂ ਨੇ, ਕਾਮਨਾਵਾਂ ਨੇ, ਡਿਮਾਂਡ ਨੇ ਅਜੇ ਮਨ ਵਿੱਚ। ਇਸ ਕਰਕੇ ਤੇਰੀ ਭਗਤੀ ਨਹੀਂ ਹੋ ਸਕਦੀ, ਵਪਾਰ ਸੌਦਾ ਤੇ ਹੋ ਸਕਦਾ ਹੈ ਵੀ ਤੂੰ ਮੈਨੂੰ ਇਹ ਦੇ ਤੇ ਮੈਂ ਤੈਨੂੰ ਇਹ ਦਿੰਦਾ ਹਾਂ। ਰੱਜੇ ਦਾ ਕੀ ਅਰਥ ਹੈ? ਰੱਜੇ ਦਾ ਅਰਥ ਹੈ ਸੰਤੋਖ, ਸਬਰ ਆ ਗਿਆ। ਤੇਰੀ ਭਗਤੀ ਤਾਂ ਸਬਰ ਸੰਤੋਖੀ ਕਰ ਸਕਦਾ, ਭੁੱਖਾ ਕਿੱਥੇ ਕਰ ਸਕਦਾ? ਭੁੱਖਾ ਤੇ ਡਿਮਾਂਡਾਂ ਹੀ ਰੱਖ ਸਕਦਾ ਤੇਰੇ ਅੱਗੇ ਵੀ ਇਹ ਵੀ ਦੇ, ਇਹ ਵੀ ਦੇ, ਇਹ ਵੀ ਦੇ। ਇਸ ਕਰਕੇ ਪਰਮਾਤਮਾ ਨਾਲ ਕਹਿੰਦੇ ਨੇ ਮੈਂ ਹਉ ਮੰਗੋ ਸੰਤਨ ਰੇਨਾ। ਪਰਮਾਤਮਾ ਮੈਂ ਤੇਰੇ ਕੋਲੋਂ ਪਦਾਰਥ ਥੋੜ੍ਹਾ ਮੰਗਦਾ, ਮੈਂ ਤਾਂ ਤੇਰੇ ਕੋਲੋਂ ਮੰਗਦਾ ਰੱਬ ਦੇ ਪਿਆਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਦੇ। ਹਉ ਮੰਗੋ, ਮੈਂ ਮੰਗਦਾ ਹਾਂ, ਸੰਤਨ ਰੇਨਾ, ਮੈਂ ਨਾ ਹੀ ਕਿਸੇ ਕਾ ਦੇਣਾ। ਹੇ ਪਰਮਾਤਮਾ ਮੈਂ ਕਿਸੇ ਦਾ ਕਰਜ਼ਦਾਰ ਵੀ ਨਹੀਂ ਹਾਂ, ਮੈਂ ਦੇਣਾ ਵੀ ਨਹੀਂ ਕਿਸੇ ਦਾ। ਇਸ ਕਰਕੇ ਭੁੱਖੇ ਭੁੱਖਾ ਬੰਦਾ ਭਗਤੀ ਨਹੀਂ ਕਰ ਸਕਦਾ, ਵਪਾਰ ਕਰ ਸਕਦਾ, ਲੈਣ ਦੇਣ ਜਾਂ ਕਰ ਸਕਦਾ। ਰੱਜਿਆ ਸੰਤੋਖੀ ਸਬਰ ਵਾਲਾ ਹੀ ਭਗਤੀ ਕਰੇਗਾ ਗੁਰਮੁਖ ਜਦੋਂ ਕਰੇਗਾ। ਜਿਵੇਂ ਗੁਰੂ ਨਾਨਕ ਸਾਹਿਬ ਨੇ ਕਹਿਣਾ ਸੇਵ ਕੀਤੀ ਸੰਤੋਖਾਂ ਹੀ, ਜਿਨ੍ਹਾਂ ਦੇ ਸੰਤੋਖ ਧਾਰਨ ਕੀਤਾ, ਸੇਵਾ ਕੀਤੀ, ਉਹਨਾਂ ਦੂਜਿਆਂ ਤੇ ਲੈਣ ਦੇਣ ਹੀ ਕੀਤਾ ਬਸ ਵੀ ਤੂੰ ਮੇਰਾ ਇਹ ਕਰ ਤੇ ਮੈਂ ਤੇਰਾ ਇਹ ਕਰਾਂਗਾ। ਫਿਰ ਫਿਰ ਅੱਗੇ ਜਾ ਕੇ ਦੋਇ ਸਿਰ ਮੰਗੋ ਚੂਨਾ ਪਾਓ ਘਿਓ ਸੰਗ ਲੂਨਾ, ਦੋਇ ਸਿਰ ਮੰਗੋ ਦਾਲੇ ਮੋਕੋ ਦੋਨੋਂ ਵਕਤ ਜਿਵਾਲੇ। ਸਭ ਕੁਝ ਮੰਗਦੇ ਨੇ, ਇੱਦਾਂ ਲਿਸਟ ਬਣਾ ਕੇ ਦਿੰਦੇ ਨੇ, ਪਰ ਅਖੀਰ ਤੇ ਕਹਿੰਦੇ ਮੈਂ ਨਾ ਹੀ ਕੀਤਾ ਲੱਭੋ। ਹੇ ਪਰਮਾਤਮਾ ਮੈਂ ਲੋਭ ਥੋੜ੍ਹਾ ਕਰ ਰਿਹਾ। ਜੇ ਲੋਭ ਕਰਦਾ ਹੁੰਦਾ ਫਿਰ ਦੋ ਦੋ ਸੇਰ ਕਿਉਂ ਮੰਗਦਾ, ਅੱਧ ਸੇਰ ਮੰਗੋ ਦਾਲੇ ਕਿਉਂ ਕਹਿੰਦਾ? ਜੇ ਮੈਂ ਲੋਭ ਹੀ ਕਰਦਾ ਹੁੰਦਾ ਫਿਰ ਇੱਦਾਂ ਵੇਖੋ ਨਾ, ਨਾਲ ਦੱਸੀ ਕੁਆਂਟੀਟੀ ਦੱਸੀ ਵੀ ਇੰਨਾ ਇੰਨਾ ਦੇ ਮੈਨੂੰ, ਦੋ ਸਿਰ ਇਹ ਦੇ ਦੇ, ਅੱਧ ਸਿਰ ਇਹ ਦੇ ਦੇ, ਇੰਨਾ ਕੁ ਇਹ ਦੇ ਦੇ। ਜੇ ਪਰਮਾਤਮਾ ਮੈਂ ਲੋਭ ਕਰਦਾ ਹੁੰਦਾ ਫਿਰ ਇੱਦਾਂ ਨਹੀਂ ਸੀ ਮੰਗਦਾ, ਫਿਰ ਤਾਂ ਮੈਂ ਭੰਡਾਰਿਆਂ ਦੇ ਭੰਡਾਰੇ ਮੰਗਦਾ ਵੀ ਹੋਰ ਦੇ, ਹੋਰ ਦੇ। ਮੈਂ ਤਾਂ ਦੋਏ ਸਿਰ ਅੱਧ ਸਿਰ ਮੰਗ ਰਿਹਾ ਤੇਰੇ ਕੋਲੋਂ। ਕਿਉਂ ਮੰਗ ਰਿਹਾ? ਕਿਉਂ? ਕਿਉਂਕਿ ਮੈਨੂੰ ਇਹ ਰੋਜ਼ਾਨਾ ਤੇਰਾ ਨਾਮ ਜਪਣ ਦੇ ਲਈ ਚਾਹੀਦਾ ਹੈ। ਇੰਨਾ ਕੁ ਲੋੜ ਅਨੁਸਾਰ ਮੰਗਿਆ ਜਾ ਰਿਹਾ ਹੈ, ਲੋਭ ਵਸ ਨਹੀਂ ਮੰਗਿਆ ਜਾ ਰਿਹਾ। ਤੇ ਸ਼ੁਰੂ 'ਚ ਕਹਿ ਤਾ ਮੈਂ ਮੈਂ ਨਾ ਹੀ ਕੀਤਾ ਲੱਭੋ। ਲੋਭ ਵਸ ਗੁਰਮੁਖੋ ਦੋ ਦੋ ਸੇਰ ਥੋੜ੍ਹਾ ਬੰਦਾ ਮੰਗਦਾ ਹੈ। ਇਹ ਨੁਕਤਾ ਧਿਆਨ ਨਾਲ ਸਮਝੋ ਜੀ। ਇੱਕ ਨਾਉ ਤੇਰਾ ਮੈਂ ਫੱਬੋ, ਮੈਨੂੰ ਤੇਰਾ ਨਾਮ ਫੱਬਦਾ ਹੈ, ਚੰਗਾ ਲੱਗਦਾ ਹੈ, ਮੈਨੂੰ ਤੇਰਾ ਨਾਮ ਹੀ ਚੰਗਾ ਲੱਗਦਾ ਹੈ ਬਸ। ਇਸ ਕਰਕੇ ਮੈਂ ਮੰਗ ਵੀ ਤੇਰੇ ਕੋਲੋਂ ਰਿਹਾ, ਮੈਨੂੰ ਲੋਕ ਇਹ ਨਾ ਕਹਿਣ ਵੀ ਜਿਹਦੀ ਭਗਤੀ ਕਰਦਾ ਤੈਨੂੰ ਉਹ ਨਹੀਂ ਦਿੰਦਾ, ਸਾਡੇ ਕੋਲੋਂ ਕਿਉਂ ਮੰਗ ਰਿਹਾ? ਤੇਰੇ ਨਾਮ ਨੂੰ ਲਾਜ ਨਾ ਲੱਗੇ।
ਨਾਮ ਪਰਿਓ ਭਗਤੋ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ, ਤਾਂ ਕਿਹਾ ਜਾ ਰਿਹਾ। ਇਸੇ ਤਰ੍ਹਾਂ ਗੁਰਮੁਖੋ ਅਰਥ ਕੀ ਬਣਿਆ? ਜਦੋਂ ਵੀ ਸਿੱਖ ਅਰਦਾਸ ਕਰਦਾ ਉਹ ਸ਼ੁਕਰਾਨੇ ਦੀ ਕਰਦਾ। ਸਿੱਖ ਨੇ ਅਰਦਾਸ ਕਰਨੀ ਨਹੀਂ ਮੰਗਣ ਦੀ ਤਾਂ ਵੀ ਇਹ ਵੀ ਦੇ, ਇਹ ਵੀ ਦੇ। ਕਿਉਂ? ਕਿਉਂਕਿ ਮੈਂ ਜਾਣਦਾ ਹਾਂ ਤੂੰ ਮੇਰੇ ਤੋਂ ਸਿਆਣਾ ਹੈ, ਜੋ ਜੋ ਮੈਨੂੰ ਚਾਹੀਦਾ ਤੂੰ ਮੈਨੂੰ ਦੇ ਵੀ ਰਿਹਾ, ਜੋ ਜੋ ਮੈਨੂੰ ਅੱਗੇ ਚਾਹੀਦਾ ਤੂੰ ਮੈਨੂੰ ਦੇਵੇਂਗਾ ਵੀ। ਬੱਚਾ ਛੋਟਾ ਜਿਹਾ, ਜਿਹੜਾ ਬੱਚਾ ਛੋਟਾ, ਸ਼ੁਕਰਾਨਾ ਇੱਦਾਂ ਹੀ ਹੁੰਦਾ ਨਾ, ਛੋਟਾ ਬੱਚਾ ਕੀ ਉਹਨੂੰ ਪਤਾ ਹੈ ਸਭ ਕੁਝ ਵੀ ਮੇਰੇ ਮਾਂ ਪਿਓ ਨੂੰ ਫਿਕਰ ਹੈ। ਕਿਤੇ ਗੁਰਮੁਖੋ ਡੇਢ ਦੋ ਸਾਲ ਦਾ ਬੱਚਾ ਕਦੇ ਕੱਪੜੇ ਮੰਗੇ ਹੋਣੇ ਇੱਦਾਂ, ਕਦੇ ਮੰਗੀ ਹੈ ਰੋਟੀ? ਫਿਕਰ ਮਾਂ ਨੂੰ ਪਿਆ ਹੁੰਦਾ, ਉੱਠੇਗਾ ਤੇ ਮੈਂ ਦੁੱਧ ਦੇਣਾ ਇਹਨੂੰ। ਉਹਨੂੰ ਸੁੱਤੇ ਨੂੰ ਕੁਛ ਪਤਾ ਨਹੀਂ ਹੁੰਦਾ, ਮਾਂ ਉਡੀਕੀ ਜਾਂਦੀ ਹੈ, ਉੱਠੇਗਾ ਤੇ ਦੁੱਧ ਦੇਣਾ ਇਹਨੂੰ, ਉੱਠੇਗਾ ਤੇ ਭੋਜਨ ਖਵਾਉਣਾ ਇਹਨੂੰ। ਕਿਉਂ? ਮੰਗਣ ਦੀ ਲੋੜ ਹੀ ਨਹੀਂ। ਜਿਸ ਮਾਂ ਨੇ ਜਨਮ ਦਿੱਤਾ ਇਹਨੂੰ ਫਿਕਰ ਆ ਮੈਂ ਇਹਨੂੰ ਰਜਾਉਣਾ ਵੀ ਹੈ, ਤੇ ਜਿਸ ਨੇ ਮੈਨੂੰ ਪੈਦਾ ਕੀਤਾ ਉਹਨੂੰ ਫਿਕਰ ਵੀ ਹੈ ਇਹਨੂੰ ਮੈਂ ਰੱਖ ਰੱਖਣਾ ਹੈ। ਇਸ ਕਰਕੇ ਸਿੱਖ ਦੀ ਸਿੱਖ ਦੀ ਅਰਦਾਸ ਕੀ ਹੈ? ਸ਼ੁਕਰਾਨੇ ਦੀ ਅਰਦਾਸ। ਬਸ ਇਹੀ ਸ਼ੁਕਰਾਨਾ ਹੀ ਕੀਤਾ ਜਾ ਰਿਹਾ। ਪਾਤਸ਼ਾਹ ਸ਼ੁਕਰਾਨਾ ਕਰਨਾ ਹੀ ਸਾਨੂੰ ਸਿਖਾ ਰਹੇ ਨੇ। ਕੀ ਕਹਿ ਰਹੇ ਨੇ? ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਜਿਸ ਦੀ ਕਿਰਪਾ ਦੇ ਨਾਲ ਛੱਤੀ ਪ੍ਰਕਾਰ ਦੇ ਭੋਜਨ ਖਾ ਰਿਹਾ ਹੈ, ਤਿਸ ਠਾਕਰ ਕਉ ਰਖ ਮਨ ਮਾਹੇ। ਫਿਰ ਉਸ ਠਾਕਰ ਨੂੰ ਮਨ ਵਿੱਚ ਰੱਖ ਭਾਈ, ਭੁੱਲਦਾ ਕਿਉਂ ਹੈ? ਜੇ ਪੇਟ ਵਿੱਚ ਛੱਤੀ ਪ੍ਰਕਾਰ ਦੇ ਭੋਜਨ ਲੈ ਕੇ ਜਾ ਰਹੇ ਹੈ ਤੇ ਮਨ ਦੇ ਵਿੱਚ ਉਸ ਪਰਮਾਤਮਾ ਨੂੰ ਵੀ ਰੱਖ। ਦਿੱਤੇ ਹੋਏ ਭੋਜਨ ਪੇਟ ਵਿੱਚ ਤਾਂ ਰੱਖ ਲਏ, ਪਰ ਮਨ ਵਿੱਚ ਪਰਮੇਸ਼ਰ ਨੂੰ ਰੱਖੇ ਨਹੀਂ ਦੇਣ ਵਾਲੇ ਨੂੰ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕਰ ਕੋ ਰੱਖ ਮਨ ਮਾਹੇ। ਜਹ ਪ੍ਰਸਾਦ ਸੁਗੰਧਤ ਤਨ ਲਾਵੈ। ਇੱਦਾਂ ਜਦੋਂ ਘਰੋਂ ਬਾਹਰ ਨਿਕਲਦਾ, ਇੱਦਾਂ ਤਰ੍ਹਾਂ ਤਰ੍ਹਾਂ ਦੀਆਂ ਸੁਗੰਧੀਆਂ ਦੇਣ ਵਾਲੀਆਂ ਚੀਜ਼ਾਂ ਆਪਣੇ ਤਨ ਤੇ ਲਾ ਕੇ ਨਿਕਲਦਾ ਬਾਹਰ, ਇੱਦਾਂ ਲੰਘਾਂ ਤੇ ਖੁਸ਼ਬੂਆਂ ਆਉਣ, ਆਖਣ ਲੋਕ ਵੀ ਚੰਗਾ ਹੈ। ਪਾਤਸ਼ਾਹ ਕਹਿੰਦੇ ਠੀਕ ਹੈ, ਦਿੱਤੀਆਂ ਨੇ ਰੱਬ ਨੇ ਦਾਤਾਂ, ਤੂੰ ਹੰਢਾ ਰਿਹਾ, ਤੈਨੂੰ ਵਾਹਿਗੁਰੂ ਨੇ ਦਿੱਤੀਆਂ ਨੇ ਸੁਗੰਧੀਆਂ, ਤੂੰ ਮਾਣ ਰਿਹਾ। ਪਰ ਪਾਤਸ਼ਾਹ ਕਹਿੰਦੇ ਇਹ ਇਹ ਵੀ ਤਾਂ ਰੱਖਣਾ, ਤਿਸ ਕਉ ਸਿਮਰਤ ਪਰਮਗਤ ਪਾਹੇ ਪਾਵੈ। ਇਸ ਕਰਕੇ ਭਾਈ ਜੇ ਜਿਹਨੇ ਤੈਨੂੰ ਸੁਗੰਧੀਆਂ ਦਿੱਤੀਆਂ ਨੇ, ਇਹ ਉਹਦੀ ਕਿਰਪਾ ਦੇ ਨਾਲ ਹੈ। ਜੇ ਤੂੰ ਸੱਚਮੁੱਚ ਉਸ ਪਰਮਾਤਮਾ ਦਾ ਸਿਮਰਨ ਕਰ ਲਵੇਂ ਤੇ ਪਰਮਗਤ, ਪਰਮਗਤ ਕੀ ਹੁੰਦਾ? ਉੱਚ ਆਤਮਿਕ ਅਵਸਥਾ।
ਉਹ ਥਾਂ ਜਿੱਥੇ ਕੋਈ ਕੋਈ ਹੋਰ ਨਹੀਂ, ਦੂਜਾ ਨਹੀਂ ਪਹੁੰਚਦਾ, ਕੇਵਲ ਸਿਮਰਨ ਕਰਨ ਵਾਲਾ ਹੀ ਪਹੁੰਚਦਾ ਹੈ। ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਜਿਹਨੇ ਤੈਨੂੰ ਤਰ੍ਹਾਂ ਤਰ੍ਹਾਂ ਦੀਆਂ ਇੰਨੀਆਂ ਸੁਗੰਧੀਆਂ ਦਿੱਤੀਆਂ, ਇੰਨੇ ਭੋਜਨ ਦਿੱਤੇ, ਜੇ ਤੂੰ ਤਿਸ ਕੋ ਸਿਮਰਤ, ਉਸ ਪਰਮਾਤਮਾ ਦਾ ਸਿਮਰਨ ਕਰਕੇ ਪਰਮਗਤ ਪਾਵੈ, ਪਰਮਗਤ ਨੂੰ ਪ੍ਰਾਪਤ ਕੀਤਾ ਜਾਂਦਾ ਹੈ। ਤੇ ਤੂੰ ਫਿਰ ਕਿਉਂ ਇੱਦਾਂ ਕੇਵਲ ਸੁਗੰਧੀਆਂ ਲਾ ਕੇ ਇੱਦਾਂ ਘੁੰਮਣ ਫਿਰਨ ਦੇ ਉੱਤੇ ਜ਼ੋਰ ਦਿੱਤਾ ਭਾਈ? ਤੂੰ ਵੀ ਉਸ ਪਰਮਾਤਮਾ ਕੋਲੋਂ ਪਰਮਗਤ ਪ੍ਰਾਪਤ ਹੁੰਦੀ ਹੈ, ਉਸ ਨੂੰ ਪ੍ਰਾਪਤ ਕਰ। ਜਹ ਪ੍ਰਸਾਦ ਬਸੈ ਸੁਖ ਮੰਦਰ। ਗੁਰਮੁਖੋ, ਮੰਦਰ ਦਾ ਅਰਥ ਹੈ ਘਰ। ਘਰ 'ਚ ਤੇ ਸਾਰੇ ਹੀ ਵਸਦੇ ਨੇ, ਪਰ ਪਾਤਸ਼ਾਹ ਕਹਿੰਦੇ ਉਹਦੀ ਕਿਰਪਾ ਹੈ ਤੇ ਸੁੱਖਾਂ ਨਾਲ ਵਸ ਰਹੇ ਹੈ। ਬਸੈ ਸੁੱਖ ਮੰਦਰ, ਮੰਦਰ 'ਚ ਵਸ ਰਹੇ ਹਾਂ ਤੇ ਸੁੱਖਾਂ ਨਾਲ ਵਸ ਰਹੇ ਹਾਂ। ਪਹਿਲਾਂ ਤੇ ਗੁਰਮੁਖੋ ਇਹੀ ਅਰਦਾਸ ਕਰੀਏ ਵੀ ਪਰਮਾਤਮਾ ਤੂੰ ਸਾਨੂੰ ਕੱਲਾ ਮੰਦਰ ਨਹੀਂ ਦਿੱਤਾ, ਤੂੰ ਸਾਨੂੰ ਨਾਲ ਸੁੱਖ ਵੀ ਦਿੱਤੇ ਹੈ। ਇਹ ਬਹੁਤ ਵੱਡੀ ਦਾਤ ਹੈ, ਕਿਉਂਕਿ ਕਈ ਵਾਰ ਬੰਦਾ ਕਹਿ ਦਿੰਦਾ ਜੀ ਮੈਂ ਰੱਬ ਨੂੰ ਨਹੀਂ ਮੰਨਦਾ। ਠੀਕ ਹੈ, ਤੂੰ ਨਾ ਮੰਨ, ਪਰ ਚੇਤਾ ਰੱਖੋ ਇਹ ਇਹ ਗੱਲ ਕਦੇ ਨਾ ਭੁੱਲੀਏ ਵੀ ਬੰਦਾ ਇੱਟਾਂ ਗਾਰੇ ਦਾ ਘਰ ਪੈਸੇ ਨਾਲ ਬਣਾ ਸਕਦਾ, ਪਰ ਉਹਦੇ 'ਚ ਸੁੱਖ ਨਹੀਂ ਪੈਦਾ ਕਰ ਸਕਦਾ। ਸੁੱਖ ਨਹੀਂ ਪੈਦਾ ਕਰ ਸਕਦਾ। ਸੁੱਖ ਉਹਦੀ ਕਿਰਪਾ ਦੇ ਨਾਲ, ਉਹਦੇ ਤਰਸ ਨਾਲ ਮਿਲਦੇ ਹੈ। ਇੱਦਾਂ ਉਹਦੀ ਕਿਰਪਾ ਹੈ। ਅੱਜ ਅੱਜ ਤੇ ਤੁਸੀਂ ਦੇਖੋ ਨਾ, ਪੁਰਾਣੇ ਸਾਡੇ ਬਜ਼ੁਰਗ ਸੀ, ਜ਼ਿੰਦਗੀ 'ਚ ਸਬਰ ਸੀ, ਸੰਤੋਖ ਸੀ ਤੇ ਪਰਮਾਤਮਾ ਦੀ ਯਾਦ ਸੀ। ਗੁਰਮੁਖੋ, ਮੈਂ ਕਹਿੰਦਾ ਹੁੰਦਾ ਵੀ ਅਸੀਂ ਤਰੱਕੀ ਕਰ ਗਏ, ਨਹੀਂ, ਸਾਡੇ ਬਜ਼ੁਰਗ ਸਾਡੇ ਤੋਂ ਬਹੁਤ ਅੱਗੇ ਸੀ। ਜਿਵੇਂ ਨਾ ਮੈਂ ਉਹ ਕੱਲ੍ਹ ਮੈਂ ਕਿਤੇ ਪੜ੍ਹ ਰਿਹਾ ਸੀ, ਦਾਦਾ ਪੋਤਾ ਨਾ ਤੁਰੇ ਜਾਣ ਇੱਦਾਂ, ਚਲੋ ਸੌਖੀ ਗੱਲ ਸਮਝ ਆ ਜਾਏਗੀ। ਦਾਦਾ ਪੋਤਾ ਨਾ ਤੁਰੇ ਜਾਣ ਇੱਦਾਂ। ਹੁਣ ਦਾਦੇ ਦੀ ਉਮਰ ਸੱਤਰ ਅੱਸੀ ਸਾਲ ਹੈ, ਪੋਤਾ ਪੰਦਰਾਂ ਕੁ ਸਾਲ ਦਾ, ਤੁਰੇ ਜਾਣ ਤੇ ਉਹ ਉਹ ਦਾਦਾ ਨਾ ਪੁਰਾਣੀਆਂ ਕਹਾਣੀਆਂ ਸੁਣਾਉਂਦਾ ਪੋਤੇ ਨੂੰ ਵੀ ਪੁੱਤਰ ਸਾਡੇ ਵੇਲੇ ਤਾਂ ਨਾ ਇੱਦਾਂ ਸੀ, ਤਾਂ ਤੁਰ ਕੇ ਹੀ ਜਾਂਦੇ ਸੀ, ਕੋਈ ਸਾਈਕਲ ਕੋਈ ਗੱਡੀ ਨਹੀਂ ਸੀ ਹੁੰਦੀ, ਕੁਛ ਨਹੀਂ ਸੀ ਹੁੰਦਾ। ਪੁੱਤ ਸਾਡੇ ਵੇਲੇ ਤੇ ਤਰ੍ਹਾਂ ਤਰ੍ਹਾਂ ਦੇ ਖਾਣੇ ਵੀ ਨਹੀਂ ਸੀ, ਸਾਡੇ ਵੇਲੇ ਤੇ ਕੰਪਿਊਟਰ ਵੀ ਨਹੀਂ ਸੀ, ਆ ਇੱਦਾਂ ਦਾ ਲੈਪਟਾਪ ਵੀ ਨਹੀਂ ਸੀ, ਇਹ ਚੀਜ਼ਾਂ ਵੀ ਨਹੀਂ ਸੀ, ਉਹ ਚੀਜ਼ਾਂ ਵੀ ਨਹੀਂ ਸੀ। ਹੁਣ ਪੁਰਾਣੇ ਬਜ਼ੁਰਗ ਇੱਦਾਂ ਹੀ ਦੱਸਦੇ ਨਾ ਆਪਣੇ ਪੁੱਤ ਪੁੱਤਿਆਂ ਪੁੱਤਰਾਂ ਨੂੰ, ਇੱਦਾਂ ਹੀ ਉਹ ਦੱਸੀ ਜਾਵੇ ਤੇ ਪੋਤਾ ਨਾ ਬੜਾ ਇੱਦਾਂ ਹੈਰਾਨ ਹੋ ਰਿਹਾ, ਹੈਰਾਨ ਹੋ ਕੇ ਤੇ ਇੱਦਾਂ ਨਾ ਕਹਿੰਦਾ ਕਹਿੰਦਾ ਦਾਦਾ ਜੀ ਫਿਰ ਤੁਸੀਂ ਕਿਵੇਂ ਰਹਿੰਦੇ ਸੀ?
ਤੁਸੀਂ ਫਿਰ ਕਿਵੇਂ ਰਹਿੰਦੇ ਸੀ? ਅੱਛਾ, ਇੱਦਾਂ ਹੁੰਦੇ ਨੇ ਨਾ ਬੱਚੇ ਹੈਰਾਨ ਵੀ ਲਾਈਟ ਤੋਂ ਬਿਨਾਂ ਵੀ ਰਹਿ ਸਕਦਾ ਕੋਈ, ਤੇ ਰਹਿੰਦੇ ਹੀ ਰਹੇ ਆ। ਵੀ ਚਾਨਣ ਤੋਂ ਬਿਨਾਂ ਵੀ ਕੋਈ, ਇਸ ਚਾਨਣ ਤੋਂ ਬਿਨਾਂ ਕੋਈ ਰਹਿ ਸਕਦਾ ਇੱਦਾਂ? ਜਾਂ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੁਣ ਜੰਮੇ ਹੀ ਏਸੀ 'ਚ, ਅੱਛਾ ਉਹ ਕਹਿਣਗੇ ਏਸੀ ਬਿਨਾਂ ਰਹਿ ਸਕਦਾ ਕੋਈ? ਕਿੱਥੇ ਇੰਨੀ ਗਰਮੀ, ਕਿੱਥੇ ਕੋਈ, ਅੱਛਾ ਰਹਿੰਦੇ ਹੀ ਰਹੇ ਆ ਇੱਦਾਂ ਕਰਕੇ ਇੱਦਾਂ। ਅੱਛਾ, ਉਹਨੇ ਜਦੋਂ ਉਹਨੇ ਦਾਦੇ ਨੇ ਇੱਦਾਂ ਕਹਿਣਾ ਪੋਤੇ ਨੇ, ਦਾਦਾ ਜੀ ਤੁਸੀਂ ਇਹਨਾਂ ਬਿਨਾਂ ਰਹਿੰਦੇ ਕਿਵੇਂ ਸੀ? ਤੇ ਦਾਦਾ ਕਹਿੰਦਾ ਪੁੱਤ ਬੜੇ ਸੁੱਖਾਂ ਨਾਲ ਰਹਿੰਦੇ ਸੀ। ਅੱਛਾ ਕਿਵੇਂ ਰਹਿੰਦੇ ਸੀ, ਕਿਵੇਂ ਰਹਿੰਦੇ ਸੀ? ਤੇ ਦਾਦਾ ਕਹਿੰਦਾ ਪੁੱਤਰ ਜਿਵੇਂ ਅੱਜ ਦੀ ਦੁਨੀਆ ਸੱਤ ਤੋਂ ਬਿਨਾਂ, ਸੰਤੋਖ ਤੋਂ ਬਿਨਾਂ, ਸ਼ਰਮ ਤੋਂ ਬਿਨਾਂ, ਹਯਾ ਤੋਂ ਬਿਨਾਂ, ਇਮਾਨਦਾਰੀ ਤੋਂ ਬਿਨਾਂ ਰਹਿ ਰਹੀ ਹੈ, ਰਹਿ ਰਹੀ ਹੈ ਨਾ, ਅਸੀਂ ਇੱਦਾਂ ਹੀ ਉਸ ਸਮਾਨ ਤੋਂ ਬਿਨਾਂ ਰਹਿ ਲੈਂਦੇ ਸੀ। ਜਿਵੇਂ ਅੱਜ ਦੀ ਦੁਨੀਆ ਧਰਮ ਤੋਂ, ਦਇਆ ਤੋਂ, ਸਬਰ ਤੋਂ, ਸੰਤੋਖ ਤੋਂ, ਅਣਖ ਤੋਂ, ਸ਼ਰਮ ਤੋਂ ਬਿਨਾਂ ਰਹਿ ਰਹੀ ਹੈ, ਐਵੇਂ ਹੀ ਅਸੀਂ ਉਦੋਂ ਇਹਨਾਂ ਪਦਾਰਥਾਂ ਤੋਂ ਬਿਨਾਂ ਰਹਿ ਲੈਂਦੇ ਸੀ। ਕੀਮਤੀ ਸ਼ਬਦ ਸੀ ਗੁਰਮੁਖੋ, ਕੀਮਤੀ ਸੀ। ਪਦਾਰਥ ਨਹੀਂ ਸੀ ਪਰ ਸਬਰ ਸੀ। ਪੈਸਾ ਘੱਟ ਸੀ ਪਰ ਸੰਤੋਖ ਸੀ। ਇੱਦਾਂ ਜੀ ਬਹੁਤੇ ਸੀ, ਆਪਸ ਵਿੱਚ ਸੰਗ ਸ਼ਰਮ ਸੀ। ਇੱਦਾਂ ਹੀ ਸੀ ਨਾ। ਇੱਦਾਂ ਘਰ ਦੇ ਪੰਦਰਾਂ ਜੀ ਹੁੰਦੇ ਸੀ, ਕਮਰੇ ਚਾਰ ਹੁੰਦੇ ਸੀ, ਤਾਂ ਵੀ ਇੱਦਾਂ ਰਹਿੰਦੇ ਸੀ। ਸਾਰਾ ਪਰਿਵਾਰ ਇੱਦਾਂ, ਚਾਚਾ ਵੀ, ਤਾਇਆ ਵੀ, ਜਵਾਕ ਜੱਲੇ ਸਾਰੇ ਰਹਿੰਦੇ ਸੀ। ਅੱਜ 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 ਕੀ ਹੋ ਗਿਆ? ਅੱਜ ਕਮਰੇ ਕਹਿੰਦੇ ਸੱਤ ਕਮਰੇ ਨੇ ਜੀ, ਰਹਿਣ ਵਾਲੇ ਚਾਰ ਜੀ ਨੇ, ਫਿਰ ਵੀ ਆਪਸ ਵਿੱਚ ਬੋਲਦੇ ਨਹੀਂ ਜੀ, ਕਹਿੰਦੇ ਅੱਡੋ ਅੱਡ ਬੈਠੇ ਆ ਇੱਦਾਂ। ਅਰਥ ਕੀ ਬਣਿਆ? ਸਹਿਣਸ਼ੀਲਤਾ ਨਹੀਂ ਹੈ। ਅੱਜ ਅੱਜ ਦੀ ਮਨੁੱਖ ਦੀ ਜ਼ਿੰਦਗੀ ਵਿੱਚੋਂ ਇਹ ਚੀਜ਼ਾਂ ਖਤਮ ਹੋ ਰਹੀਆਂ ਨੇ। ਸਹਿ ਜਿੱਦਬਾਜ਼ੀ ਵੱਧ ਰਹੀ ਹੈ, ਸਹਿਣਸ਼ੀਲਤਾ ਘਟ ਰਹੀ ਹੈ। ਬਸ ਦੋ ਹੀ ਮੈਂ ਕਹਿੰਦਾ ਹੁਣ ਅੱਜ ਸਾਡੇ ਉਜਾੜੇ ਦੇ ਦੋ ਹੀ ਕਾਰਨ ਨੇ, ਜਿੱਦਬਾਜ਼ੀ ਵੱਧ ਗਈ, ਸਹਿਣਸ਼ੀਲਤਾ ਘਟ ਗਈ। ਜਿੱਥੇ ਜਿੱਦਬਾਜ਼ੀ ਹੋਵੇਗੀ ਸਹਿਣਸ਼ੀਲਤਾ ਖਤਮ ਹੋ ਜਾਏਗੀ। ਗੁਰਮੁਖੋ ਸੋਨੇ ਦਾ ਘਰ ਬਣਾ ਲਈਏ, ਉੱਥੇ ਸੁੱਖ ਨਹੀਂ ਹੋਣਗੇ। ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਜੇ ਤੇਰੇ ਕੋਲੇ ਮੰਦਰ ਵੀ ਹੈ ਤੇ ਮੰਦਰ ਵਿੱਚ ਸੁੱਖ ਵੀ ਹੈ। ਜਹ ਪ੍ਰਸਾਦ ਬਸੈ ਸੁਖ ਮੰਦਰ, ਸੁੱਖਾਂ ਦੇ ਨਾਲ ਤੂੰ ਵਸ ਰਿਹਾ, ਤੇਰੇ ਕੋਲੇ ਸੁੱਖ ਵੀ ਬਖਸ਼ੇ ਨੇ ਪਰਮਾਤਮਾ ਨੇ। ਤੇ ਚੇਤਾ ਰੱਖ, ਇਹ ਸੁੱਖ ਤੈਨੂੰ ਤੇਰੇ ਯਤਨਾਂ ਕਰਕੇ ਨਹੀਂ, ਉਹਦੇ ਤਰਸ ਉਹਦੀ ਦਇਆ ਦੇ ਵਿੱਚੋਂ ਮਿਲੇ ਹੈ।
ਜੇ ਗੁਰਮੁਖੋ ਬੰਦਾ ਇੱਦਾਂ ਉਸ ਉੱਠਦਾ ਸਵੇਰੇ, ਨਾ ਵਾਹਿਗੁਰੂ ਸਿਮਰਨ ਕਰਦਾ ਹੋਇਆ ਇਸ਼ਨਾਨ ਕਰਦਾ, ਗੁਰਦੁਆਰੇ ਪਹੁੰਚਦਾ, ਧੀਆਂ ਪੁੱਤਰ ਗੱਲ ਮੰਨਦੇ ਨੇ, ਖਿਆਲ ਰੱਖਦੇ ਨੇ, ਫਿਕਰ ਕਰਦੇ ਨੇ, ਤਾਂ ਇਸ ਤੋਂ ਵੱਡੀ ਦਾਤ ਕੋਈ ਨਹੀਂ। ਘਰ ਭਾਵੇਂ ਪੰਜ ਕਮਰਿਆਂ ਦਾ, ਭਾਵੇਂ ਦੋ ਕਮਰਿਆਂ ਦਾ, ਸ਼ੁਕਰਾਨਾ ਕਰਿਆ ਕਰੀਏ, ਫਿਰ ਸ਼ੁਕਰਾਨਾ ਹੀ ਬਣਦਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਹ ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਐ ਮਨਾ, ਫਿਰ ਉਸ ਨੂੰ ਆਪਣੇ ਅੰਦਰ ਤੋਂ ਯਾਦ ਕਰਿਆ ਕਰ, ਧਿਆਇਆ ਕਰ। ਜਹ ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਣਾ, ਆਪਣੇ ਘਰ ਦੇ ਵਿੱਚ ਸੁੱਖਾਂ ਦੇ ਨਾਲ ਤੇਰਾ ਵਾਸਾ ਹੋ ਰਿਹਾ ਹੈ। ਆਠ ਪਹਿਰ ਸਿਮਰੋ ਤਿਸ ਰਸਨਾ, ਫਿਰ ਭਾਈ ਅੱਠੇ ਪਹਿਰ ਭਾਵ ਹਰ ਵੇਲੇ ਰਸਨਾ ਦੇ ਨਾਲ ਉਹਦਾ ਸਿਮਰਨ ਕਰਿਆ ਕਰ। ਹੁਣ ਤੁਸੀਂ ਦੇਖੋ, ਕਿਤੇ ਕਹਿ ਰਹੇ ਨੇ ਸਦਾ ਮਨ ਅੰਦਰ, ਕਿਤੇ ਕਹਿ ਰਹੇ ਨੇ ਤਿਸ ਰਸਨਾ। ਇਹਦਾ ਭਾਵ ਕੀ ਬਣਿਆ ਵੀ ਰਸਨਾ ਤੋਂ ਵੀ ਸ਼ੁਕਰਾਨਾ ਕਰਨਾ ਹੈ ਤੇ ਮਨ ਅੰਦਰ ਤੋਂ ਵੀ ਸ਼ੁਕਰਾਨਾ ਕਰਨਾ ਹੈ। ਕਿਤੇ ਰਸਨਾ ਤੋਂ ਕਹਿ ਰਹੇ ਨੇ, ਕਿਤੇ ਮਨ ਅੰਦਰ ਕਹਿ ਰਹੇ ਹਨ। ਜਿਹ ਜੇ ਪ੍ਰਸਾਦ ਰੰਗ ਰਸ ਭੋਗ, ਜਿਸ ਦੀ ਕਿਰਪਾ ਦੇ ਨਾਲ। ਰੰਗ ਰਸ ਕੀ ਹੁੰਦਾ? ਆਪਣੀ ਜ਼ਿੰਦਗੀ ਦੇ ਰੰਗ ਮੌਜ ਮਸਤੀਆਂ ਮਾਣ ਰਿਹਾ। ਮਤਲਬ ਕਿ ਜਿਸ ਚੀਜ਼ ਨੂੰ ਜੀ ਕਰਦਾ, ਰੰਗ ਰਸ ਭੋਗ ਦਾ ਕੀ ਅਰਥ? ਭੋਗ ਦਾ ਅਰਥ ਭੋਗ ਰਿਹਾ, ਰੰਗ ਰਸ ਮੌਜਾਂ ਮਾਣ ਰਿਹਾ। ਅਰਥ ਕੀ ਬਣਿਆ? ਜਿਹੜੀ ਚੀਜ਼ ਖਾਣ ਨੂੰ ਜੀ ਕਰਦਾ ਉਹ ਖਾਣਾ, ਇਹ ਰੰਗ ਰਸ ਭੋਗ ਹੈ। ਜਿਹੜੀ ਚੀਜ਼ ਦੇ ਜਿਹੜੀ ਚੀਜ਼ ਜਿੱਥੇ ਜਾਣ ਨੂੰ ਜੀ ਕਰਦਾ ਉੱਥੇ ਜਾਣਾ, ਜਿਹੋ ਜਿਹਾ ਤੈਨੂੰ ਪਾਉਣ ਨੂੰ ਜੀ ਕਰਦਾ ਉਹੋ ਜਿਹਾ ਪਹਿਨ ਰਿਹਾ। ਜਿੱਥੇ ਜਿਹੋ ਜਿਹੇ ਸੁੱਖ ਚਾਹੀਦੇ ਨੇ ਉਹ ਸਾਰੇ ਸੁੱਖ ਤੂੰ ਮਾਣ ਰਿਹਾ। ਇੱਦਾਂ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਮਨ ਭਾਉਂਦਾ ਖਾਈਏ, ਮਨ ਭਾਉਂਦਾ ਪਹਿਨੀਏ, ਮਨ ਭਾਉਂਦੀ ਥਾਂ 'ਤੇ ਘੁੰਮੀਏ। ਜੇ ਇਹ ਸਭ ਕੁਛ ਤੈਨੂੰ ਮਿਲਿਆ ਹੋਇਆ, ਰੰਗ ਰਸ ਭੋਗ, ਇਹ ਦੁਨਿਆਵੀ ਰੰਗ ਰਸਾਂ ਨੂੰ ਭੋਗ ਰਿਹਾ, ਪਾਤਸ਼ਾਹ ਕਹਿੰਦੇ ਨਾਨਕ ਸਦਾ ਧਿਆਈਐ। ਹੇ ਨਾਨਕ, ਫਿਰ ਤੇ ਸਦਾ ਧਿਆਉਣਾ ਬਣਦਾ। ਆਪਣੀ ਮਨ ਮਰਜ਼ੀਆਂ ਦਾ ਖਾ ਰਿਹਾ, ਮਨ ਮਰਜ਼ੀਆਂ ਦਾ ਪਹਿਨ ਰਿਹਾ, ਮਨ ਮਰਜ਼ੀ ਦੀ ਥਾਂ ਤੇ ਘੁੰਮ ਰਿਹਾ, ਜਿੱਥੇ ਜੀ ਕਰਦਾ ਉੱਥੇ ਨਾਲ ਦੀ ਨਾਲ ਚਲਾ ਜਾਂਦਾ। ਤੋ ਪਾਤਸ਼ਾਹ ਕਹਿੰਦੇ ਫਿਰ ਤੇ ਨਾਨਕ ਸਦਾ ਧਿਆਈਐ। ਹੇ ਨਾਨਕ ਸਦਾ ਹੀ ਧਿਆਇਆ ਕਰ। ਧਿਆਵਣ ਯੋਗ ਉਹ ਪਰਮਾਤਮਾ ਸਲਾਹੁਣ ਦੇ ਯੋਗ ਹੈ, ਉਹ ਪਰਮਾਤਮਾ ਧਿਆਉਣ ਦੇ ਯੋਗ ਹੈ, ਉਹਦੇ ਅੰਦਰ ਇੰਨੀ ਯੋਗਤਾ ਹੈ ਉਹਨੂੰ ਤੂੰ ਧਿਆਵੇਂ, ਉਹਦੇ ਅੰਦਰ ਇੰਨੀ ਸਮਰੱਥਾ ਹੈ ਉਹਦਾ ਸਿਮਰਨ ਕਰੇ, ਕਿਉਂਕਿ ਇਹ ਸਮਰੱਥਾ ਕਿਸੇ ਹੋਰ ਵਿੱਚ ਨਹੀਂ ਹੈ।
ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਸਦਾ ਹੀ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰ, ਸਦਾ ਹੀ ਉਸ ਪਰਮੇਸ਼ਰ ਨੂੰ ਧਿਆਇਆ ਕਰ। ਦਿੱਤੀਆਂ ਹੋਈਆਂ ਦਾਤਾਂ ਨੂੰ ਘਰ ਦੇਖੇ, ਸੁੱਖ ਦੇਖੇ, ਮੰਦਰ ਦੇਖੇ, ਗ੍ਰਹਿ ਦੇਖੇ, ਧੀਆਂ ਪੁੱਤਰ ਦੇਖੇ, ਤੇ ਪਾਤਸ਼ਾਹ ਕਹਿੰਦੇ ਸਭ ਕੁਛ ਮਾਣਦਿਆਂ ਹੋਇਆਂ ਦੇਣ ਵਾਲਾ ਦਾਤਾ ਸਦਾ ਤੇਰੇ ਚੇਤੇ ਵਿੱਚ ਰਹੇ, ਉਹਦੇ ਸ਼ੁਕਰਾਨੇ ਦੇ ਗੀਤ ਗਾਇਆ ਕਰ, ਉਹਦੇ ਧੰਨਵਾਦ ਦੇ ਸ਼ਬਦ ਬੋਲਿਆ ਕਰ। ਪਾਤਸ਼ਾਹ ਕਿਰਪਾ ਕਰਨ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।